ਅੱਜ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਪਿੰਡ ਕਾਲਸ ਕਲਾਂ ਦੇ ਵਿੱਚ ਆ, ਜਿੱਥੇ ਪ੍ਰਸ਼ਾਸਨ ਵੱਲੋਂ ਕੁਝ ਕਬਜ਼ੇ ਛਡਾਏ ਗਏ ਨੇ।
ਪੰਚਾਇਤੀ ਰਕਬੇ ਦੀ ਨਿਸ਼ਾਨਦੇਹੀ ਸਾਡੇ ਕੋਲ ਆਈ ਸੀ ਮਾਰਕ ਹੋ ਕੇ, ਉਹਦੇ ਸਬੰਧ ਦੇ ਵਿੱਚ ਅੱਜ ਆਪਾਂ ਇੱਥੇ ਇਕੱਤਰ ਹੋਏ ਹਾਂ। ਤਾਂ ਮੇਨ ਤੇ ਆਪਾਂ ਇੱਥੇ ਟੋਭੇ ਦੀ ਨਿਸ਼ਾਨਦੇਹੀ ਵਾਸਤੇ ਆਏ ਸੀ। ਟੋਭੇ ਦੀ ਨਿਸ਼ਾਨਦੇਹੀ ਪ੍ਰੋਪਰ ਕਰਤੀ ਆ, ਨਿਸ਼ਾਨ ਆਪਾਂ ਲਵਾਤੇ ਆ ਤੇ ਸਾਡੀ ਤੇ ਪੰਚਾਇਤ ਦੀ ਸਾਂਝੀ ਰਿਪੋਰਟ ਦੇ ਮੁਤਾਬਕ ਆਪਾਂ ਰਿਪੋਰਟ ਕਰਕੇ ਦੇ ਦਾਂਗੇ। ਇਹਦੇ ਵਿੱਚ ਛੱਪੜ ਦੀ ਨਿਸ਼ਾਨਦੇਹੀ, ਮੜੀਆਂ ਦੀ ਨਿਸ਼ਾਨਦੇਹੀ ਤੇ ਕਾਲਸ ਕਲਾਂ ਦੇ ਵਿੱਚ ਜਿੰਨੀ ਵੀ ਖੇਤੀਬਾੜੀ ਵਾਲੀ ਜ਼ਮੀਨ ਆ, ਉਹਦੀ ਸਾਰੀ ਨਿਸ਼ਾਨਦੇਹੀ ਕਰ ਦਿੱਤੀ ਗਈ।
ਜੇ ਕਦੋਂ ਤੱਕ ਛੁੱਟ ਜਾਣਗੇ? ਕਹਿੰਦੇ ਲੰਮੇ ਸਮੇਂ ਤੋਂ ਕਬਜ਼ੇ ਨੇ।
ਇਹਦਾ ਪ੍ਰੋਸੈਸ ਹੈ ਜੀ ਇੱਕ, ਹੋ ਸਕਦਾ ਸਾਨੂੰ ਦਫਾ ਸੱਤ 'ਚ ਵਾਰੰਟ ਲੈਣੇ ਪੈਣ, ਕਿਉਂਕਿ ਲੀਗਲੀ ਤੌਰ ਤੇ ਹੋਊਗਾ ਜੋ ਹੋਊਗਾ।
ਅਸੀਂ ਸਾਰੇ ਨੌਜਵਾਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇਹ ਉਪਰਾਲਾ ਕੀਤਾ ਕਿ ਅਸੀਂ ਇੱਕ ਤਾਂ ਪਿੰਡ ਦੇ ਜਿਹੜੇ ਨਜਾਇਜ਼ ਕਬਜ਼ੇ ਉਹ ਛੁਡਾਏ ਜਾਣਗੇ।
ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਪਿੰਡ ਕਾਲਸ ਕਲਾਂ ਦੇ ਵਿੱਚ ਆ, ਜਿੱਥੇ ਜਿਹੜਾ ਪ੍ਰਸ਼ਾਸਨ ਆਇਆ ਹੋਇਆ, ਜਿਨ੍ਹਾਂ ਵੱਲੋਂ ਜਿਹੜੇ ਛੱਪੜ ਹੈ, ਸ਼ਮਸ਼ਾਨ ਘਾਟ ਹੈ ਤੇ ਹੋਰ ਜਿਹੜੀਆਂ ਪੰਚਾਇਤੀ ਜ਼ਮੀਨਾਂ ਨੇ ਜਾਂ ਸਰਕਾਰੀ ਜ਼ਮੀਨਾਂ ਨੇ, ਸਰਕਾਰੀ ਸ਼ਾਮਲੇਟਾਂ ਨੇ, ਉਹਨਾਂ ਦੀ ਨਿਸ਼ਾਨਦੇਹੀ ਹੋਣੀ ਹੈ ਤਾਂ ਜੋ ਇਹਦੇ ਕਬਜ਼ੇ ਛਡਾਏ ਜਾਣ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿਵੇਂ ਪ੍ਰਸ਼ਾਸਨ ਵੱਲੋਂ ਨਿਸ਼ਾਨਦੇਹੀ ਕੀਤੀ ਜਾ ਰਹੀ ਹੈ। ਜਿਹੜੀ ਪੰਚਾਇਤ ਹੈ, ਸਰਪੰਚ ਹੈ, ਸਾਰੇ ਪ੍ਰਸ਼ਾਸਨ ਦੇ ਨਾਲ ਨੇ। ਪੰਜਾਬ ਸਰਕਾਰ ਵੱਲੋਂ ਹੁਕਮ ਦਿੱਤੇ ਗਏ ਸੀ ਕਿ ਜਿਹੜੇ ਪਿੰਡਾਂ ਦੇ ਵਿੱਚ ਨਜਾਇਜ਼ ਕਬਜ਼ੇ ਨੇ, ਭਾਵੇਂ ਛੱਪੜਾਂ ਦੇ ਹੋਣ ਜਾਂ ਪੰਚਾਇਤੀ ਜ਼ਮੀਨ ਦੇ, ਉਹ ਛਡਾਏ ਜਾਣਗੇ। ਪਿੱਛੇ ਵੀ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਪ੍ਰਕਿਰਿਆ ਚਲਾਈ ਗਈ ਸੀ। ਅੱਜ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਪਿੰਡ ਕਾਲਸ ਕਲਾਂ ਦੇ ਵਿੱਚ ਆ, ਜਿੱਥੇ ਪ੍ਰਸ਼ਾਸਨ ਵੱਲੋਂ ਕੁਝ ਕਬਜ਼ੇ ਛਡਾਏ ਗਏ ਨੇ। ਕਾਨੂੰਗੋ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿ ਕਿੱਥੇ ਕਿੱਥੇ ਨਿਸ਼ਾਨਦੇਹੀ ਹੋਈ ਹੈ। ਬਾਈ ਜੀ, ਕਿੱਥੇ ਕਿੱਥੇ ਨਿਸ਼ਾਨਦੇਹੀ ਹੋਈ ਹੈ ਤੇ ਕਿੰਨੀ ਕੁ ਜ਼ਮੀਨ ਸੀਗੀ?
ਪਹਿਲਾਂ ਤਾਂ ਜੀ ਮੈਂ ਗੁਰਦੇਵ ਕਾਨੂੰਗੋ ਕੂਮਕਲਾਂ ਹਲਕੇ ਤੋਂ ਆ। ਇਹ ਪਿੰਡ ਕਾਲਸ ਕਲਾਂ ਮੇਰੇ ਕੋਲ ਪੈਂਦਾ। ਇਹਦੇ ਵਾਸਤੇ ਆਪਾਂ ਕੋ ਬਲਾਕ ਸੰਮਤੀ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ludhiana ਟੂ ਵੱਲੋਂ ਸਾਨੂੰ ਮਾਰਕ ਹੋ ਕੇ ਨਾਇਬ ਤਹਿਸੀਲਦਾਰ ਤੋਂ ਦਰ- ਇੱਕ ਨਿਸ਼ਾਨਦੇਹੀ ਆਈ ਸੀ ਕਿ ਕਾਲਸ ਕਲਾਂ ਪਿੰਡ ਦੇ ਪੰਚਾਇਤੀ ਰਕਬੇ ਦੀ ਨਿਸ਼ਾਨਦੇਹੀ ਸਾਡੇ ਕੋਲ ਆਈ ਸੀ ਮਾਰਕ ਹੋ ਕੇ। ਉਹਦੇ ਸਬੰਧ ਦੇ ਵਿੱਚ ਅ- ਅੱਜ ਆਪਾਂ ਇੱਥੇ ਇਕੱਤਰ ਹੋਏ ਹਾਂ, ਜਿਹਦੇ ਵਿੱਚ ਅ, ਪੁਲਿਸ ਪ੍ਰੋਟੈਕਸ਼ਨ ਲਈ ਗਈ ਸੀ, ਪੁਲਿਸ ਪਾਰਟੀ ਵੀ ਆਈ ਸੀ ਨਾਲ ਤੇ ਬਲਾਕ ਦੇ ਪਟਵਾਰੀ ਆਏ ਸੀ ਬਾਜਵਾ ਬਲਜਿੰਦਰ ਸਿੰਘ ਬਾਜਵਾ ਸਿੰਘ ਬਜ- ਬਾਜਵਾ ਸਾਹਿਬ ਤੇ ਗਗਨਦੀਪ ਸਿੰਘ ਪੰਚਾਇਤ ਸੈਕਟਰੀ ਆਏ ਸੀ ਨਾਲ, ਸਰਪੰਚ ਸਾਹਿਬ ਹਾਜ਼ਰ ਆ, ਪੂਰੀ ਪੰਚਾਇਤ ਨਾਲ ਇੱਥੇ ਹਾਜ਼ਰ ਆ, ਨੰਬਰਦਾਰ ਜੀ ਹਾਜ਼ਰ ਨੇ। ਤੇ ਇਹਦੇ ਵਿੱਚ ਆਪਾਂ ਜਿਹੜੀ ਨਿਸ਼ਾਨਦੇਹੀ ਕੀਤੀ ਆ, ਮੇਨ ਤੇ ਆਪਾਂ ਇੱਥੇ ਟੋਭੇ ਦੀ ਨਿਸ਼ਾਨਦੇਹੀ ਵਾਸਤੇ ਆਏ ਸੀ। ਟੋਭੇ ਦੀ ਨਿਸ਼ਾਨਦੇਹੀ ਪ੍ਰੋਪਰ ਕਰਤੀ ਆ, ਨਿਸ਼ਾਨ ਆਪਾਂ ਲਵਾਤੇ ਆ। ਜਿਨ੍ਹਾਂ ਜਿਨ੍ਹਾਂ ਦੇ ਵੀ ਘਰ ਵਿੱਚ ਆਏ ਆ, ਉਹ ਆਪਣੇ ਅ, ਬਲਾਕ ਦੇ ਜਿਹੜੇ ਪਟਵਾਰੀ ਸਾਹਿਬ ਆ, ਉਹ ਆਪਾਂ ਨੂੰ ਉਹਦਾ ਵੇਰਵਾ ਦੇ ਦੇਣਗੇ ਤੇ ਸਾਡੀ ਤੇ ਪੰਚਾਇਤ ਦੀ ਸਾਂਝੀ ਰਿਪੋਰਟ ਦੇ ਮੁਤਾਬਕ ਆਪਾਂ ਰਿਪੋਰਟ ਕਰਕੇ ਦੇ ਦਾਂਗੇ। ਇਹਦੇ ਵਿੱਚ ਛੱਪੜ ਦੀ ਨਿਸ਼ਾਨਦੇਹੀ, ਮੜੀਆਂ ਦੀ ਨਿਸ਼ਾਨਦੇਹੀ ਤੇ ਕਾਲਸ ਕਲਾਂ ਦੇ ਵਿੱਚ ਜਿੰਨੀ ਵੀ ਖੇਤੀਬਾੜੀ ਵਾਲੀ ਜ਼ਮੀਨ ਆ, ਉਹਦੀ ਸਾਰੀ ਨਿਸ਼ਾਨਦੇਹੀ ਕਰ ਦਿੱਤੀ ਗਈ ਹੈ। ਤੇ ਇਹਦੀ ਜਿਹੜੀ ਰਿਪੋਰਟ ਆ, ਜਦੋਂ ਬਲਾਕ ਵਾਲੇ ਸਾਨੂੰ ਰਿਪੋਰਟ ਦੇ ਦੇਣਗੇ ਤੇ ਸਾਡੀ ਸਾਂਝੀ ਰਿਪੋਰਟ ਆਪਾਂ ਸਬਮਿਟ ਕਰਵਾ ਦਾਂਗੇ ਐਜ਼ ਸੂਨ ਐਜ਼ ਪੋਸੀਬਲ, ਜਿੰਨੀ ਛੇਤੀ ਹੋ ਗਿਆ।
ਇਹ ਸਾਡੇ ਨਾਲ ਮਾਲ ਵਿਭਾਗ ਦੇ ਕਾਨੂੰਗੋ ਸਾਹਿਬ ਸੀ, ਜਿਨ੍ਹਾਂ ਨੇ ਕਿਹਾ ਕਿ ਨਿਸ਼ਾਨਦੇਹੀ ਕਰ ਦਿੱਤੀ ਗਈ ਹੈ, ਹੁਣ ਜਿਹੜਾ ਬਲਾਕ ਪੰਚਾਇਤ ਅਧਿਕਾਰੀ ਨੇ ਉਹਨਾਂ ਵੱਲੋਂ ਕਬਜ਼ੇ ਛਡਾਏ ਜਾਣੇ ਆ। ਉਹ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਪੰਚਾਇਤ ਵਿਭਾਗ ਦੇ ਪਟਵਾਰੀ ਸਾਹਿਬ ਵੀ ਸਾਡੇ ਨਾਲ। ਪਟਵਾਰੀ ਸਾਹਿਬ, ਅੱਜ ਕਿੰਨੀ ਕੁ ਜ਼ਮੀਨ ਸੀ ਜਿਹੜੀ ਤੁਹਾਡੀ ਨਿਸ਼ਾਨਦੇਹੀ ਕੀਤੀ ਗਈ ਹੈ?
ਅੱਜ ਪੰਚਾਇਤ ਵੱਲੋਂ ਮਤਾ ਗਿਆ ਸੀਗਾ ਬਲਾਕ ਵਿਕਾਸ ਤੇ ਪੰਚਾਇਤ ਅਫਸਰ ludhiana ਟੂ ਨੂੰ, ਉਹਦੇ ਬੇਸ ਤੇ ਅਸੀਂ ਨਾਇਬ ਤਹਿਸੀਲਦਾਰ ਸਾਹਿਬ ਨੂੰ ਭੇਜੀ ਸੀ ਨੋਟਿੰਗ ਨਿਸ਼ਾਨਦੇਹੀ ਸੰਬੰਧੀ। ਉਹਦੇ ਬੇਸ ਤੇ ਰੈਵਨਿਊ ਡਿਪਾਰਟਮੈਂਟ ਵੱਲੋਂ ਕਾਨੂੰਗੋ ਸਾਹਿਬ ਆਏ ਨੇ ਤੇ ਮਸ਼ੀਨ ਨਾਲ ਮਿਣਤੀ ਕੀਤੀ ਗਈ ਹੈ। ਟੋਬੇ ਵਗੈਰਾ ਤੇ ਕਬਜ਼ੇ ਸੀਗੇ, ਉਹਦੀ ਮਾਰਕ ਡਿਮਾਰਕੇਸ਼ਨ ਕਰ ਦਿੱਤੀ ਗਈ ਹੈ ਤੇ ਬਾਕੀ ਹੁਣ ਰਿਪੋਰਟ ਆਉਣ ਉਪਰੰਤ ਜਦੋਂ ਵੀ ਹਦਾਇਤਾਂ ਅਨੁਸਾਰ ਕਾਰਵਾਈ ਜੋ ਵੀ ਬਣਦੀ ਹੋਊਗੀ ਉਹ ਕਰ ਦਿੱਤੀ ਜਾਊਗੀ।
ਇਹ ਕਬਜ਼ੇ ਕਦੋਂ ਕੁ ਤੱਕ ਛੁੱਟ ਜਾਣਗੇ? ਕਹਿੰਦੇ ਲੰਮੇ ਸਮੇਂ ਤੋਂ ਕਬਜ਼ੇ ਨੇ।
ਇਹਦਾ ਪ੍ਰੋਸੈਸ ਹੈ ਜੀ ਇੱਕ, ਹੋ ਸਕਦਾ ਸਾਨੂੰ ਦਫਾ ਸੱਤ 'ਚ ਵਾਰੰਟ ਲੈਣੇ ਪੈਣ, ਕਿਉਂਕਿ ਲੀਗਲੀ ਤੌਰ ਤੇ ਹੋਊਗਾ ਜੋ ਹੋਊਗਾ, ਬਿਨਾਂ ਕਾਨੂੰਨ ਦੇ ਦਾਇਰੇ ਤੋਂ ਅਸੀਂ ਕੁਝ ਨਹੀਂ ਕਰ ਸਕਦੇ।
ਇਹ ਸਾਡੇ ਨਾਲ ਪਟਵਾਰੀ ਸਾਹਿਬ ਸੀਗੇ, ਸਰਪੰਚ ਸਾਹਿਬ ਵੀ ਸਾਡੇ ਨਾਲ ਨੇ। ਸਰਪੰਚ ਸਾਹਿਬ, ਕਿੰਨੀ ਕੁ ਦੇਰ ਤੋਂ ਇਹ ਕਬਜ਼ੇ ਸੀ ਜਿਹੜਿਆਂ ਦੀ ਅੱਜ ਨਿਸ਼ਾਨਦੇਹੀ ਹੋਈ ਹੈ?
ਸਤਿ ਸ਼੍ਰੀ ਅਕਾਲ ਜੀ। ਸਰ, ਇਹ ਨਾ ਆਪਣੇ ਪੁਰਾਣੇ ਸਮੇਂ ਦੀਆਂ ਪੰਚਾਇਤਾਂ ਲੰਬੀਆਂ ਤੇ ਕਬਜ਼ੇ ਚੱਲ ਰਹੇ ਨੇ ਇੱਦਾਂ ਹੀ। ਅਸੀਂ ਹੁਣ ਉਪਰਾਲਾ ਕੀਤਾ ਪਿੰਡ ਦੇ ਵਿਕਾਸ ਦੇ ਦੇਖਦੇ, ਛੱਪੜ ਦੀ ਸਫਾਈ, ਫੱਕਾ ਛੱਪੜ ਨੂੰ ਆਪਾਂ ਪੱਕਾ ਕਰਵਾਉਣ ਦਾ, ਆਪਣਾ ਸ਼ਮ- ਸ਼ਮਸ਼ਾਨ ਘਾਟ ਹੈ ਉਹਦਾ ਤੁਸੀਂ ਹਾਲਾਤ ਦੇਖੇ ਹੋਣੇ ਸ਼ਮਸ਼ਾਨ ਘਾਟ ਦੇ, ਪਹਿਲੀਆਂ ਪੰਚਾਇਤਾਂ ਸਮੇਂ ਕੁਛ ਨਹੀਂ ਹੋਇਆ। ਅਸੀਂ ਸਾਰੇ ਨੌਜਵਾਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇਹ ਉਪਰਾਲਾ ਕੀਤਾ ਕਿ ਅਸੀਂ ਇੱਕ ਤਾਂ ਪਿੰਡ ਦੇ ਜਿਹੜੇ ਨਜਾਇਜ਼ ਕਬਜ਼ੇ ਉਹ ਛੁਡਾਏ ਜਾਣਗੇ ਤੇ ਇੱਕ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਪਿੰਡ ਨੂੰ ਹਰਾ ਭਰਾ ਵਧੀਆ ਤਰੀਕੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਏਰੀਏ ਦੇ ਵਿੱਚ ਨੰਬਰ ਵਨ ਪਿੰਡ ਤੇ ਲਿਆਵਾਂਗੇ।
ਇਹ ਸਾਡੇ ਨਾਲ ਸਰਪੰਚ ਸਾਹਿਬ ਸੀਗੇ, ਪ੍ਰਸ਼ਾਸਨ ਸੀਗਾ, ਜਿਹੜੇ ਕਹਿੰਦੇ ਕਿ ਨਿਸ਼ਾਨਦੇਹੀ ਹੋ ਗਈ ਹੈ, ਕੁਝ ਦਿਨਾਂ ਦੇ ਵਿੱਚ ਹੀ ਕਬਜ਼ੇ ਛੁਡਾਏ ਜਾਣਗੇ, ਜਿਸ ਤੋਂ ਬਾਅਦ ਜਿਹੜੀ ਛੱਪੜ ਦੀ ਸਫਾਈ ਤੇ ਹੋਰ ਹੈ ਜਿਹੜੇ ਕੰਮ ਕੀਤੇ ਜਾਣਗੇ। ਕੈਮਰਾਮੈਨ ਹੈਪੀ ਦੇ ਨਾਲ ਰਵੀ ਭਾਟੀਆ।